ਹਾਲਾ ਵੀਹ ਗੱਡੀਆਂ ਜਿਹੜੀਆਂ ਗਨਮੈਨਾਂ ਦੀਆਂ ਨੇ, ਇਹ ਕੀ ਗੱਲ ਜਿਹੜੇ ਕੀਤੇ ਸੀ ਲੋਕਾਂ ਨਾਲ ਵਾਅਦੇ ਵੀ ਅਸੀਂ ਗਨਮੈਨ ਕਲਚਰ ਖਤਮ ਕਰਾਂਗੇ, ਅਸੀਂ ਇਕੱਲੇ ਤੁਰਿਆ ਫਿਰਾਂਗੇ, ਐਮਐਲਏ ਜਿਹੜਾ ਤੇ ਮੰਤਰੀ ਬੱਸਾਂ 'ਚ ਸਫ਼ਰ ਕਰਨਗੇ, ਤੇ ਅੱਜ ਇੱਕ ਇਹਨਾਂ ਦਾ ਮੰਤਰੀ ਗਿਆ ਇੱਥੋਂ ਲੰਘ ਕੇ ਹੁਣ ਸਾਡੇ ਸਾਹਮਣੇ ਹੋ, ਤੇ ਆਹ ਹੂਟਰਾਂ ਦੀ ਆਵਾਜ਼ ਸੁਣ ਸਕਦੇ ਹੋ, ਹੂਟਰਾਂ ਦੀ ਆਵਾਜ਼ ਸੁਣ ਸਕਦੇ ਹੋ ਵੀ ਇਹ ਕਿੱਡੇ ਕਰਪਟ ਤੇ ਬੇਈਮਾਨ ਲੋਕ ਨੇ। ਵਾਅਦੇ ਸ਼ੀਸ਼ਾ ਕੁਛ ਦਿਖਾਇਆ, ਕਰਦੇ ਕੁਛ ਨੇ। Bhagwant Mann and company, Lala Kejriwal and company, ਜਿਹੜੇ ਕੋ ਛੋਟੀ ਜਿਹੀ ਗੱਡੀ ਉਹ ਕਿਹੜੀ ਹੁੰਦੀ ਆ, ਉਹ ਮਰੂਤੀ ਦੀ ਕਾਰ 'ਚ ਚੜ੍ਹ ਕੇ ਆਉਂਦੇ ਸੀ, ਅੱਜ ਮੈਨੂੰ ਲੱਗਦਾ ਲੈਂਡ ਕਰੂਜ਼ਰ 'ਚ ਚੜ੍ਹੇ ਫਿਰਦੇ ਨੇ। ਆ ਵੀਹ ਵੀਹ ਗੱਡੀਆਂ ਦੇ ਗਨਮੈਨਾਂ ਦੇ ਕਾਫਲੇ ਨੇ। ਆ ਪੱਤਰਕਾਰ ਸਾਹਿਬ ਨੂੰ ਕਿਹਾ, ਕੈਮਰਾਮੈਨ ਨੂੰ ਕਿਹਾ ਸੀ ਵੀ ਦਿਖਾਇਓ, ਅਸੀਂ ਆ ਤੁਸੀਂ ਦੇਖਿਆ ਹੀ ਹੋਣਾ ਇੱਥੇ। ਮੈਨੂੰ ਲੱਗਦਾ ਜੋ ਬੁਰਸ਼ਾਗਰਦੀ ਗੁੰਡਾਗਰਦੀ ਕਰਨ ਤੇ ਉਤਰੇ ਹੋਏ ਨੇ ਇਹ। ਸੋ ਮੈਂ ਲੋਕਾਂ ਨੂੰ ਅਪੀਲ ਕਰਦਾ, ਭਾਈ ਸਾਡੀ ਡਟ ਕੇ ਮਦਦ ਕਰੋ, ਕਿਉਂਕਿ ਇਹ ਬੇਈਮਾਨਾਂ ਦੀ ਜਿਹੜੀ ਸਰਕਾਰ ਹੈਗੀ ਆ, ਹਨਾ, ਇਹ ਬੇਈਮਾਨ ਲੋਕ ਜਿਹੜੇ ਹੈਗੇ ਨੇ, ਜਿਹੜੇ ਘਰੋਂ ਬੱਸਾਂ 'ਚ ਚੜ੍ਹ ਕੇ ਜਾਂਦੇ ਸੀ ਜੀ ਅਸੀਂ ਇਹ ਬੱਸਾਂ 'ਤੇ ਚੜ੍ਹ ਕੇ ਐਮਐਲਏ ਬਣ ਕੇ ਚੰਡੀਗੜ੍ਹ ਜਾਇਆ ਕਰਾਂਗੇ, ਤੇ ਅੱਜ ਹਾਲਾਤ ਦੇਖ ਲਓ ਕਿੱਦਾਂ ਦੇ ਆ, ਆਪਾਂ ਦੇਖ ਸਕਦੇ ਹਾਂ। ਮੈਨੂੰ ਲੱਗਦਾ ਸਾਡੀਆਂ ਗਲੀਆਂ 'ਚ ਇਹ ਕਾਫਲਾ ਲੰਘਿਆ ਤੇ ਮੈਨੂੰ ਲੱਗਦਾ ਵੀਹ ਤੋਂ ਪੱਚੀ ਗੱਡੀਆਂ ਹੋਣਗੀਆਂ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਦਾ ਹੋਕਾ ਦੇਣ ਵਾਲੇ, ਉਹ ਬਦਲਾਅ ਦੇਖ ਲਓ।
ਤੁਸੀਂ ਦੇਖ ਹੀ ਲਿਆ ਹੋਣਾ ਵੀਆਈਪੀ ਕਿੰਨਾ ਕਿੰਨਾ ਕੁ ਵੀਆਈਪੀ ਕਲਚਰ ਸੀਗਾ। ਉਹ ਸਟੇਜ ਕੁਰਸੀਆਂ ਤਾਂ ਹਰੇਕ ਕੋਈ ਲਾਉਂਦਾ, ਹੁਣ ਦਰੀਆਂ ਤੇ ਬਹਿ ਕੇ ਮੀਟਿੰਗਾਂ ਕਰਨ ਵਾਲਾ ਜ਼ਮਾਨਾ ਤਾਂ ਗਿਆ। ਮੈਂ ਕਹਿੰਦਾ ਵੀ ਜਿੰਨਾ ਵੀਆਈਪੀ ਕਲਚਰ ਨੂੰ ਇਹਨਾਂ ਨੇ ਵਧਾਵਾ ਦਿੱਤਾ ਹੋਣਾ, ਅਸੀਂ ਉਹਨਾਂ ਨਹੀਂ।
ਹੱਦ ਹੋ ਗਈ। ਉਹ ਕਹਿੰਦੇ ਆ ਵੀ ਵਿਰੋਧੀ ਕੋਈ ਆਪਣਾ ਬੈਨਰ ਪੋਸਟਰ ਲਾਵੇ ਹੀ ਨਾ, ਆਪਣਾ ਪ੍ਰਚਾਰ ਹੀ ਨਾ ਕਰੇ। ਈਵਨ ਕਿ ਇੱਥੋਂ ਤੱਕ ਥਾਣਿਆਂ 'ਚ ਫੋਨ ਕਰਦੇ ਨੇ ਪੁਲਿਸ ਵਾਲੇ ਵੀ ਆਓ ਜੀ ਥਾਣੇ ਆਓ ਜੀ, ਕੇਸ ਕੋਈ ਨਹੀਂ, ਲੈਣ ਨਹੀਂ ਦੇਣ ਨਹੀਂ। ਕੱਲ੍ਹ ਇੱਥੇ ਸਾਡੇ ਪ੍ਰਭਾਤ ਨਗਰ ਦੇ ਅੰਦਰ ਸਾਡੇ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਸਾਹਿਬ ਦਾ ਇੱਕ ਪੋਸਟਰ ਬਿਨਾਂ ਉਹਦੀ ਇਹਨਾਂ ਦੀ ਪਰਮਿਸ਼ਨ ਲਏ ਤੋਂ ਲਾਤਾ। ਕਾਂਗਰਸੀ ਵੱਡੇ ਅਹੁਦੇਦਾਰ ਨੇ ਉਹ, ਉਹਨਾਂ ਦਾ ਬੋਰਡ ਲਾਤਾ। ਉਹਨਾਂ ਨੇ ਉਹਨਾਂ ਨੂੰ ਕਿਹਾ ਵੀ ਮੇਰੀ ਫੋਟੋ ਹਟਾ ਦਿਓ। ਚਾਰ ਘੰਟੇ ਬੀਤਣ ਦੇ ਬਾਵਜੂਦ ਫੋਟੋ ਨਹੀਂ ਹਟਾਈ ਗਈ। ਵਾਰਡ ਨੰਬਰ ਪੰਤਾਲੀ ਦੀ ਗੱਲ ਕਰ ਰਹੇ ਹਾਂ। ਤੇ ਉੱਥੇ ਫਿਰ ਪ੍ਰਧਾਨ ਸਾਹਿਬ ਨੇ ਆਪਣੀ ਫੋਟੋ ਕੱਢ ਲਈ, ਕਿਉਂਕਿ ਕਾਂਗਰਸ ਦੇ ਸੀਨੀਅਰ ਅਹੁਦੇਦਾਰ ਤੇ ਝਾੜੂ ਵਾਲੇ ਨਿਸ਼ਾਨ ਤੇ ਉਹਨਾਂ ਦੀ ਫੋਟੋ ਹੋਵੇ, ਬਿਨਾਂ ਪੁੱਛੇ ਲਾਈ ਹੋਵੇ, ਉਹਦਾ ਤਾਂ ਰਾਈਟ ਬਣਦਾ। ਸਗੋਂ ਉਹਦਾ ਤੇ ਇਹ ਬਣਦਾ ਸੀ ਵੀ ਉਹ ਕੰਪਲੇਂਟ ਕਰਦੇ, ਤੇ ਜਿਨ੍ਹਾਂ ਨੇ ਉਹਦੀ ਫੋਟੋ ਬਿਨਾਂ ਪੁੱਛੇ ਉਹਨਾਂ ਦੀ ਲਾਈ ਆ, ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ। ਉਲਟਾ ਪੁਲਿਸ ਪ੍ਰਸ਼ਾਸਨ ਦਾ ਹਾਲ ਦੇਖ ਲਓ, ਉਹਨਾਂ ਉਲਟਾ ਉਹਨਾਂ ਨੂੰ ਡਰਾ ਰਹੇ ਨੇ ਵੀ ਤੁਸੀਂ ਫੋਟੋ ਕਿਉਂ ਕੱਢੀ।
ਦੇਖੋ ਜੀ, ਮੈਂ ਗੱਲ ਕਰਨ ਲੱਗਿਆ ਵੀ ਕੁਝ ਸਟੈਂਡਲੈਸ ਬੰਦੇ ਹੁੰਦੇ ਨੇ ਸਮਾਜ ਦੇ ਵਿੱਚ, ਜਿਨ੍ਹਾਂ ਦਾ ਕੋਈ ਸਪਸ਼ਟ ਸਟੈਂਡ ਨਹੀਂ ਹੁੰਦਾ, ਜਿਨ੍ਹਾਂ ਨੇ ਵਾਅਦੇ ਕਰਕੇ ਫੋਟੋਆਂ ਲਵਾਈਆਂ ਔਰ ਬਾਅਦ ਚੋਂ ਆਪਣੀਆਂ ਫੋਟੋਆਂ ਆਪ ਹੀ ਉਤਾਰ ਲਈਆਂ। ਅਤੇ ਜਦੋਂ ਮੈਂ ਕਿਹਾ ਵੀ ਆਓ ਜੀ ਆਪਾਂ ਸਹੁੰ ਖਾਈਏ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ, ਦੋਵੇਂ ਮਿੱਤਰ ਆਪਾਂ ਹੱਥ ਰੱਖ ਕੇ ਕਹੀਏ ਵੀ ਦੱਸ ਵੀ ਮੈਂ ਧੱਕੇ ਨਾਲ ਲਾਈ ਆ ਜਾਂ ਤੂੰ ਲਵਾਈ ਆ, ਤੇ ਉਹਨਾਂ ਦੇ ਕੋਲ ਕੋਈ ਸਪਸ਼ਟ ਜਵਾਬ ਨਹੀਂ ਸੀ। ਸੋ ਉਹਨਾਂ ਨੂੰ ਜਿਹੜੀਆਂ ਚਪੇੜ ਆ ਉਹ ਸੰਗਤ ਨੇ ਹੀ ਮਾਰ ਦਿੱਤੀ। ਉਸੇ ਸਮੇਂ ਇਲਾਕੇ ਇਲਾਕਾ ਇਕੱਠਾ ਹੋਇਆ, ਉਹਨਾਂ ਨੇ ਕਿਹਾ ਵੀ ਬਿੱਲੇ ਤੇਰੇ ਨਾਲ ਧੱਕਾ ਹੋਇਆ, ਵੀ ਤੇਰੇ ਬੋਰਡ ਅਸੀਂ ਪੈਸਾ ਖਰਚ ਕੇ ਲਾਵਾਂਗੇ।
ਮੈਂ ਕਿਹਾ ਜੀ ਇਹਨਾਂ ਚੀਜ਼ਾਂ ਦੀ ਲੋੜ ਨਹੀਂ, ਇਹ ਬੋਰਡ ਇਸੇ ਤਰੀਕੇ ਨਾਲ ਹੀ ਲੱਗੇ ਰਹਿਣਗੇ ਔਰ ਇਹ ਸੱਟਾਂ ਜਦ ਤੱਕ ਤੁਹਾਨੂੰ ਦੇਖਦੇ ਰਹਿਣੀਆਂ, ਤਦ ਤੱਕ ਤੁਸੀਂ ਦੇਖੋਗੇ ਇਹ ਬਿੱਲੇ ਨਾਲ ਜੋ ਧੱਕਾ ਹੋ ਰਿਹਾ ਵੀ ਅਸੀਂ ਇਹਦਾ ਵਿਰੋਧ ਕਰਾਂਗੇ।
ਲੋਕਤੰਤਰ ਦਾ ਵੱਡਾ ਘਾਣ ਆ। ਜਿਹੜੇ ਕਹਿੰਦੇ ਸੀ ਲੋਕਾਂ ਲੋਕੋ ਸਵਾਲ ਕਰੋ, ਤੇ ਮੈਂ ਸਵਾਲ ਕਰਦਾ ਅੱਜ ਪ੍ਰਸ਼ਾਸਨ ਨੂੰ ਵੀ ਪ੍ਰਸ਼ਾਸਨ ਕਿੱਥੇ ਖੜ ਗਿਆ? ਅੱਜ ਪ੍ਰਸ਼ਾਸਨ ਮੈਨੂੰ ਲੱਗਦਾ ਬੁਰੀ ਤਰ੍ਹਾਂ ਗੁੰਡਾਗਰਦੀ ਤੇ ਉਤਰਿਆ ਹੋਇਆ। ਇਹ ਵਾਰਡ ਵਾਸੀਆਂ ਦੀ ਵੋਟ ਆ, ਵਾਰਡ ਵਾਸੀਆਂ ਨੂੰ ਜਿਹੜਾ ਇਨਸਾਨ ਚੰਗਾ ਲੱਗੂ, ਜਿਹੜਾ ਕੰਮ ਕਰਨ ਵਾਲਾ ਲੱਗੂ, ਉਹਨੂੰ ਵੋਟ ਪਾਉਣਗੇ। ਪਰ ਅੱਜ ਦੇ ਹਾਲਾਤ ਕਿੱਦਾਂ ਦੇ ਨੇ? ਵਿਰੋਧੀਆਂ ਨੂੰ ਲੋਕਤੰਤਰ ਦੇ ਅੰਦਰ, ਜਿਹੜਾ ਲੋਕਤੰਤਰ ਲੋਕਾਂ ਦਾ ਰਾਜ ਆ, ਜੇ ਉਹਨਾਂ ਦੇ ਅਸੀਂ ਵਿਰੋਧ 'ਚ ਖੜੇ ਆ, ਡਰਾਇਆ ਧਮਕਾਇਆ ਜਾ ਰਿਹਾ, ਪਰਚੇ ਦਰਜ ਕਰਨ ਦੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਵੀ ਤੁਹਾਡੇ ਤੇ ਪਰਚੇ ਦਰਜ ਕਰ ਦਿਆਂਗੇ।
ਧਮਕੀ ਦਿੱਤੀ ਗਈ ਹੈ ਜੀ?
ਧਮਕੀਆਂ ਸ਼ਰੇਆਮ ਧਮਕੀਆਂ ਮਿਲ ਰਹੀਆਂ ਸਾਨੂੰ, ਤਾਂ ਸ਼ਰੇਆਮ ਧਮਕੀਆਂ ਮਿਲਦੀਆਂ, ਤੇ ਇਦੋਂ ਵੱਡੀ ਸਾਡੇ ਲਈ ਪਰੇਸ਼ਾਨੀ ਕੀ ਹੋਊ? ਇਹ ਬਹੁਤ ਵੱਡੀ ਗੁੰਡਾਗਰਦੀ ਹੈ ਇਹ।
ਬਿਲਕੁਲ ਜੀ, ਦੇਖੋ ਡਿਜੀਟਲ ਯੁੱਗ ਆ, ਤੁਸੀਂ ਪੱਤਰਕਾਰ ਸਾਹਿਬ ਆਏ ਹੋ, ਅੱਜ ਤੁਹਾਡੀ ਜਿਹੜੀ ਦਿੱਤੀ ਇਹ ਆਵਾਜ਼ ਆ, ਇਹ ਦੇਖਿਓ ਸਾਰਿਆਂ ਤੱਕ ਪਹੁੰਚ ਜਾਣੀ ਆ। ਮੈਂ ਪੋਸਟਰ ਲਾਉਣ 'ਚ, ਬੈਨਰ ਲਾਉਣ 'ਚ ਯਕੀਨ ਨਹੀਂ ਰੱਖਦਾ, ਪਰ ਵਿਰੋਧੀ ਇੰਨਾ ਜ਼ਿਆਦਾ ਪੋਸਟਰਾਂ ਬੈਨਰਾਂ ਦਾ ਪ੍ਰਭਾਵ ਪਾ ਦਿੰਦੇ ਨੇ ਕਿ ਸਾਡੇ ਵਰਗੇ ਬੰਦੇ ਨੂੰ ਕੁਛ ਨਾ ਕੁਛ ਕਰਨਾ ਪੈਂਦਾ। ਪਰ ਤੁਸੀਂ ਫਿਰ ਵੀ ਦੇਖੋਗੇ ਮੈਂ ਆਪਣਾ ਮਾਤਾ ਪਿਤਾ ਦਾ, ਆਪਣੇ ਦੋਸਤਾਂ ਦੇ ਪੈਸੇ ਨੂੰ ਬਚਾ ਕੇ ਰੱਖਿਆ, ਸਭ ਤੋਂ ਘੱਟ ਜਿਹੜੀ ਵਾਰਡ ਦੇ ਵਿੱਚ ਵਿਜ਼ੀਬਿਲਟੀ ਕੀਤੀ ਆ, ਵੱਧ ਤੋਂ ਵੱਧ ਡੋਰ ਟੂ ਡੋਰ ਕਰਕੇ ਲੋਕਾਂ ਦੇ ਵਿੱਚ ਸੰਪਰਕ ਬਣਾਇਆ ਵਾ, ਲੋਕਾਂ ਦੇ ਕੰਮ ਕੀਤੇ ਨੇ। ਔਰ ਇਹ ਤੁਸੀਂ ਅੱਜ ਤੁਸੀਂ ਪਿਆਰ ਦੇਖ ਸਕਦੇ ਹੋ, ਸੰਗਤ ਨੇ ਕਿੰਨਾ ਪਿਆਰ ਦਿੱਤਾ। ਮੈਂ ਐਡਵਰਟਾਈਜ਼ਮੈਂਟ ਨੂੰ ਮਹੱਤਤਾ ਨਹੀਂ ਦਿੰਦਾ, ਵਿੱਚ ਉਹਨਾਂ ਨੂੰ ਜਿਹੜੀ ਮੇਰੇ ਲਈ ਖਟਾਸ ਆ, ਕਿਉਂਕਿ ਮੈਂ ਕਿਸੇ ਦਾ ਕਦੀ ਮਾੜਾ ਨਹੀਂ ਕੀਤਾ। ਸੋ ਉਹਨਾਂ ਨੂੰ ਬੇਨਤੀ ਕਰਦਾ ਵੀ ਇਹ ਦਿਲ ਚੋਂ ਕੱਢ।